ਗਲਤੀਆਂ ਕੋਈ ਵੀ ਕਰ ਸਕਦਾ ਹੈ, ਲੇਕਿਨ ਇਹ ਗਲਤੀ ਨਹੀਂ, ਇੱਕ ਕੌਮ ਨੂੰ ਡੁਬੋਣ ਦੀ ਸਾਜ਼ਿਸ਼ ਹੈ, ਇੱਕ ਕੌਮ ਨੂੰ ਖਤਮ ਕਰਨ ਦੀ ਸਾਜ਼ਿਸ਼ ਹੈ, ਸਾਡੀ ਜੜ ਨੂੰ ਦੀਮਕ ਲਾਉਣ ਦੀ ਸਾਜ਼ਿਸ਼ ਹੈ ਕਿ ਅਗਰ ਕਿਤੇ ਵੀ ਬੇਅਦਬੀ ਹੋਵੇ, ਕੁਰਾਨ ਸ਼ਰੀਫ ਦੀ ਹੋਵੇ, ਚਾਹੇ ਭਗਵਤ ਗੀਤਾ ਦੀ ਹੋਵੇ, ਚਾਹੇ ਗੁਰੂ ਗ੍ਰੰਥ ਸਾਹਿਬ ਦੀ ਹੋਵੇ, ਸਾਹਮਣੇ ਲੋਕਾਂ ਦੇ ਲਿਆ ਕੇ ਫਾਹਾ ਲਾ ਦੇਣਾ ਚਾਹੀਦਾ। ਕਨਸਟੀਟਿਊਸ਼ਨ ਦੀ ਸਭ ਤੋਂ ਵੱਡੀ ਸਜ਼ਾ ਦੇਣੀ ਚਾਹੀਦੀ।
ਸੱਚਖੰਡ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਬੇਅਦਬੀ ਦਾ ਮਾਮਲਾ ਕਾਫੀ ਜ਼ਿਆਦਾ ਭਖਿਆ, ਜਿਸ ਤੋਂ ਬਾਅਦ ਸਿਆਸਤਦਾਨਾਂ ਦੇ ਬਿਆਨ ਆਉਣੇ ਸ਼ੁਰੂ ਹੋ ਗਏ। ਇਸ ਸੰਬੰਧੀ ਨਵਜੋਤ ਸਿੰਘ ਸਿੱਧੂ ਨੇ ਬੇਅਦਬੀ ਕਰਨ ਵਾਲਿਆਂ ਨੂੰ ਸਖਤ ਸਜ਼ਾ ਦੇਣ ਦੀ ਵਕਾਲਤ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਕਿਤੇ ਵੀ ਬੇਅਦਬੀ ਹੋ ਸਕਦੀ ਹੈ, ਚਾਹੇ ਕੁਰਾਨ ਸ਼ਰੀਫ ਦੀ ਹੋਵੇ, ਭਾਵੇਂ ਭਗਵਦ ਗੀਤਾ ਦੀ, ਭਾਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ। ਬੇਅਦਬੀ ਕਰਨ ਵਾਲਿਆਂ ਨੂੰ ਲੋਕਾਂ ਦੇ ਸਾਹਮਣੇ ਲਿਆ ਕੇ ਫਾਂਸੀ ਦਿੱਤੀ ਜਾਣੀ ਚਾਹੀਦੀ ਹੈ। ਸਿੱਧੂ ਦਾ ਕਹਿਣਾ ਹੈ ਕਿ ਇਸ ਸੰਵਿਧਾਨ ਦੀ ਸਭ ਤੋਂ ਵੱਡੀ ਸਜ਼ਾ ਇਹਨਾਂ ਬੇਅਦਬੀ ਕਰਨ ਵਾਲਿਆਂ ਨੂੰ ਮਿਲਣੀ ਚਾਹੀਦੀ ਹੈ। ਇਹ ਕੋਈ ਗਲਤੀ ਨਹੀਂ ਹੈ, ਇਹ ਇੱਕ ਭਾਈਚਾਰੇ ਨੂੰ ਡੋਬਣ ਦੀ ਸਾਜ਼ਿਸ਼ ਹੈ। ਨਵਜੋਤ ਸਿੱਧੂ ਨੇ ਕਿਹਾ ਕਿ ਜੇਕਰ ਕੋਈ ਸਾਡੀ ਏਕਤਾ ਨੂੰ ਭੰਗ ਕਰੇਗਾ ਤਾਂ ਉਸ ਨੂੰ ਮੂੰਹ ਦੀ ਖਾਣੀ ਪਵੇਗੀ। ਜੋ ਵੀ ਪੰਜਾਬੀਆਂ ਦੇ ਨਾਲ ਟਕਰਾਏਗਾ, ਉਹ ਚਕਨਾ ਚੂਰ ਹੋ ਜਾਏਗਾ।
ਔਰ ਅੱਜ ਵੀ ਸਾਜ਼ਿਸ਼ਾਂ ਚੱਲ ਰਹੀਆਂ ਨੇ ਇਸ ਪੰਜਾਬੀ ਸੂਬੇ ਨੂੰ, ਇਹਦੇ ਅਮਨ ਅਮਾਨ ਨੂੰ ਭੰਗ ਕਰਨ ਲਈ। ਮੈਂ ਨਵਜੋਤ ਸਿੰਘ ਸਿੱਧੂ, ਪੁੱਤਰ ਸਰਦਾਰ ਭਗਵੰਤ ਸਿੰਘ ਸਿੱਧੂ, ਸੁਤੰਤਰਤਾ ਸੈਨਾਨੀ, ਇਹ ਐਲਾਨ ਕਰਦਾ ਕਿ ਅਗਰ ਕਿਤੇ ਵੀ ਬੇਅਦਬੀ ਹੋਵੇ, ਕੁਰਾਨ ਸ਼ਰੀਫ ਦੀ ਹੋਵੇ, ਚਾਹੇ ਭਗਵਤ ਗੀਤਾ ਦੀ ਹੋਵੇ, ਚਾਹੇ ਗੁਰੂ ਗ੍ਰੰਥ ਸਾਹਿਬ ਦੀ ਹੋਵੇ, ਸਾਹਮਣੇ ਲੋਕਾਂ ਦੇ ਲਿਆ ਕੇ ਫਾਹਾ ਲਾ ਦੇਣਾ ਚਾਹੀਦਾ। ਕਨਸਟੀਟਿਊਸ਼ਨ ਦੀ ਸਭ ਤੋਂ ਵੱਡੀ ਸਜ਼ਾ ਦੇਣੀ ਚਾਹੀਦੀ। ਸਭ ਤੋਂ ਵੱਡੀ ਸਜ਼ਾ ਇਸ ਸੰਵਿਧਾਨ ਦੀ ਦੇਣੀ ਚਾਹੀਦੀ ਹੈ, ਕਿਉਂਕਿ ਉਹ ਸਾਡੀਆਂ ਜਜ਼ਬਾਤਾਂ ਦੇ ਉੱਤੇ ਠੇਸ ਹੈ, ਉਹ ਸਾਡੀਆਂ ਭਾਵਨਾਵਾਂ ਦੇ ਉੱਤੇ ਠੇਸ ਹੈ। ਇਨਸਾਨ 'ਚ ਸੁਣਨ ਦਾ ਮਾਦਾ ਹੋਣਾ ਚਾਹੀਦਾ। ਗਲਤੀਆਂ ਕੋਈ ਵੀ ਕਰ ਸਕਦਾ ਹੈ, ਲੇਕਿਨ ਇਹ ਗਲਤੀ ਨਹੀਂ, ਇੱਕ ਕੌਮ ਨੂੰ ਡੁਬੋਣ ਦੀ ਸਾਜ਼ਿਸ਼ ਹੈ, ਇੱਕ ਕੌਮ ਨੂੰ ਖਤਮ ਕਰਨ ਦੀ ਸਾਜ਼ਿਸ਼ ਹੈ, ਸਾਡੀ ਜੜ ਨੂੰ ਦੀਮਕ ਲਾਉਣ ਦੀ ਸਾਜ਼ਿਸ਼ ਹੈ। ਇਸੇ ਕਰਕੇ ਮੈਂ ਕਹਿਣਾ, ਇਸੇ ਕਰਕੇ ਮੈਂ ਕਹਿਣਾ, ਭਾਰਤ ਅਖੰਡ ਹੈ। ਪਰਿਵਾਰਕ ਏਕਤਾ ਸਿਰਜੋ, ਸ਼ਾਸਕ ਭਾਵ ਸਿੱਟੋ, ਭਾਈ ਭੈਣ ਦੀ ਭਾਵਨਾ ਜਗਾਓ। ਸ਼ਾਸਕ ਐਸਾ ਲਿਆਓ ਜਿਹੜਾ ਪਿਓ ਵਰਗਾ ਹੋਵੇ। ਜਦੋਂ ਪਿਆਰ ਪਨਪੇਗਾ, ਪਰਿਵਾਰ ਦੀ ਏਕਤਾ ਸਿਰਜੀ ਜਾਊਗੀ। ਏਕਤਾ ਤਾਂ ਯਾਰੋ ਜੇਲ੍ਹ ਦੀ ਵੀ ਹੁੰਦੀ ਹੈ, ਲੇਕਿਨ ਉਹਦੇ 'ਚ ਆਤਮਾ ਦੀ ਸਵਾਧੀਨਤਾ ਨਹੀਂ ਹੁੰਦੀ। ਏਕਤਾ ਉਹ ਜਿਹੜੀ ਪਰਿਵਾਰ ਦੇ ਵਾਂਗ ਸਿਰਜੀ ਜਾਏ, ਹਿੰਦੂ, ਸਿੱਖ, ਮੁਸਲਮਾਨ, ਈਸਾਈ ਇੱਕ ਧਾਗੇ ਦੇ ਵਿੱਚ ਸਾਰੇ ਮਣਕੇ ਪਰੋਏ ਜਾਣ ਔਰ ਉਸ ਗੁਲਦਸਤੇ ਦੀ ਖੁਸ਼ਬੂ ਸਾਰੀ ਦੁਨੀਆ ਦੇ ਵਿੱਚ ਫੈਲੇ, ਸਾਰੀ ਦੁਨੀਆ ਦੇ ਵਿੱਚ ਫੈਲੇ। ਇਸ ਕਰਕੇ ਮੈਂ ਆਹਵਾਨ ਕਰਦਾ ਕਿ ਅਗਰ ਕੋਈ ਸਾਡੀ ਏਕਤਾ ਨੂੰ ਭੰਗ ਕਰੇਗਾ, ਅਗਰ ਪੰਜਾਬੀਅਤ ਨੂੰ ਭੰਗ ਕਰੇਗਾ, ਅਗਰ ਗੁਰੂਆਂ ਪੀਰਾਂ ਦੀ ਵਿਚਾਰਧਾਰਾ ਨੂੰ ਭੰਗ ਕਰੇਗਾ ਤੇ ਮੂੰਹ ਦੀ ਖਾਏਗਾ, ਕਿਉਂਕਿ ਪੰਜਾਬ ਕੱਲਾ ਡਟ ਕੇ ਉਹਦੇ ਅੱਗੇ ਚੱਟਾਨ ਵਾਂਗ ਖੜਾ ਰਹੇਗਾ ਔਰ ਕਹੇਗਾ, ਇਹ ਨਹੀਂ ਹੋਣ ਦਿਆਂਗੇ। ਜੋ ਹਮਸੇ ਪੰਜਾਬੀਅਤ ਸੇ ਟਕਰਾਏਗਾ, ਉਹ ਚੂਰ ਚੂਰ ਹੋ ਜਾਏਗਾ।
ਦੱਸਦੀ ਅੰਮ੍ਰਿਤਸਰ ਦੇ ਵਿੱਚ ਹਰਮੰਦਰ ਸਾਹਿਬ ਦੇ ਪਵਿੱਤਰ ਸਥਾਨ ਤੇ ਦਾਖਲ ਹੋਣ ਵਾਲੇ ਵਿਅਕਤੀ ਨੂੰ ਸ਼ਨੀਵਾਰ ਨੂੰ ਕੁੱਟ-ਕੁੱਟ ਕੇ ਮੌਤ ਦੇ ਘਾਟ ਉਤਾਰ ਦਿੱਤਾ। ਪੰਜਾਬ ਦੇ ਉਪ ਮੁੱਖ ਮੰਤਰੀ ਸੁਖਜਿੰਦਰ ਰੰਧਾਵਾ ਨੇ ਸ਼੍ਰੀ ਦਰਬਾਰ ਸਾਹਿਬ ਦੀ ਘਟਨਾ ਨੂੰ ਮੰਦਭਾਗਾ ਕਰਾਰ ਦਿੱਤਾ ਹੈ। ਉਧਰ ਐਤਵਾਰ ਨੂੰ ਕਿਹਾ ਹੈ ਕਿ ਡੀਸੀਪੀ ਲਾਅ ਐਂਡ ਆਰਡਰ ਅਧੀਨ ਇੱਕ ਵਿਸ਼ੇਸ਼ ਜਾਂਚ ਟੀਮ ਦਾ ਗਠਨ ਕੀਤਾ ਗਿਆ ਹੈ, ਜੋ ਦੋ ਦਿਨਾਂ ਵਿੱਚ ਜਾਂਚ ਰਿਪੋਰਟ ਸੌਂਪੇਗੀ। ਪੁਲਿਸ ਦੇ ਡਿਪਟੀ ਕਮਿਸ਼ਨਰ ਪੀ ਐਸ ਪੰਡਾਲ ਨੇ ਕਿਹਾ ਸੀ ਕਿ ਉੱਤਰ ਪ੍ਰਦੇਸ਼ ਦੇ ਰਹਿਣ ਵਾਲੇ ਅਤੇ ਵਿਅਕਤੀ ਦੀ ਉਮਰ ਕਰੀਬ ਤੀਹ ਸਾਲ ਹੈ ਤੇ ਉਸ ਦੀ ਪਛਾਣ ਕੀਤੀ ਜਾ ਰਹੀ ਹੈ। ਫਿਲਹਾਲ ਕਾਰਵਾਈ ਜਾਰੀ ਹੈ ਤੇ ਹੁਣ ਦੇਖਣਾ ਹੋਏਗਾ ਕਿ ਦੋਸ਼ੀ ਦੀ ਪਛਾਣ ਕਿਸ ਵਜੋਂ ਹੁੰਦੀ ਹੈ ਤੇ ਕਿਸ ਦੇ ਵੱਲੋਂ ਭੇਜਿਆ ਗਿਆ ਸੀ। ਇਹ ਸਾਰੇ ਸਵਾਲਾਂ ਦਾ ਜਵਾਬ ਆਉਣਾ ਹਜੇ ਬਾਕੀ ਹੈ। Bureau report, mini pocket.